ਕਿਸਾਨਾਂ ਦਾ ਸੋਨਾ ਹੋ ਗਿਆ ਸੜ ਕੇ ਸੁਆਹ, ਅਚਾਨਕ ਮੱਚੇ ਅੱਗ ਦੇ ਭਾਂਬੜ, 2 ਏਕੜ ਦੇ ਕਰੀਬ ਕਣਕ ਸੜ ਕੇ ਹੋ ਗਈ ਸੁਆਹ। ਵੀਰਵਾਰ ਸਵੇਰੇ 12 ਵਜੇ ਦੇ ਕਰੀਬ ਸਮਰਾਲਾ ਦੇ ਮੇਨ ਹਾਈਵੇ ਨੇੜਲੇ ਕਈ ਖੇਤਾਂ ਦੇ ਵਿੱਚ ਅਚਾਨਕ ਅੱਗ ਲੱਗਣ ਦੇ ਕਾਰਨ ਭਾਂਬੜ ਮੱਚ ਗਏ ਅਤੇ ਵੇਖਦੇ ਹੀ ਵੇਖਦੇ ਕਿਸਾਨਾਂ ਨੇ ਪੱਕ ਕੇ ਤਿਆਰ ਕੀਤੀ ਖੜੀ ਸੋਨੇ ਵਰਗੀ ਜੋ ਕਣਕ ਦੀ ਫਸਲ ਸੀ, ਉਸ ਦੇ ਸਮੇਤ ਕਈ ਏਕੜ ਫਸਲ ਦੀ ਨਾੜ ਵੀ ਜਲ ਕੇ ਸੁਆਹ ਹੋ ਗਈ। ਅੱਗ ਲੱਗਣ ਦੀ ਘਟਨਾ ਦਾ ਪਤਾ ਲੱਗਦੇ ਹੀ ਖੇਤਾਂ ਦੇ ਮਾਲਕ, ਕਿਸਾਨ ਅਤੇ ਆਸ-ਪਾਸ ਦੇ ਪਿੰਡਾਂ ਦੇ ਲੋਕਾਂ ਨੇ ਅੱਗ ਬੁਝਾਉਣ ਦੇ ਯਤਨ ਸ਼ੁਰੂ ਕਰ ਦਿੱਤੇ। ਕੁਝ ਹੀ ਦੇਰ ਦੇ ਵਿੱਚ ਫਾਇਰ ਸਟੇਸ਼ਨ ਸਮਰਾਲਾ ਤੋਂ ਵੀ ਅੱਗ ਬੁਝਾਊ ਗੱਡੀਆਂ ਮੌਕੇ ਤੇ ਪਹੁੰਚੀਆਂ। ਇਸ ਨੁਕਸਾਨ ਤੋਂ ਪ੍ਰਭਾਵਿਤ ਹੋਣ ਵਾਲੇ ਕਿਸਾਨ ਸੁਖਦੇਵ ਸਿੰਘ ਨੇ ਦੱਸਿਆ ਕਿ ਉਸ ਦੇ ਕਰੀਬ 2.5 ਏਕੜ ਖੇਤ ਦੇ ਵਿੱਚ ਖੜੀ ਕਣਕ ਦੀ ਫਸਲ ਜੋ ਕਿ ਪੱਕ ਕੇ ਤਿਆਰ ਸੀ, ਸੜ ਕੇ ਸੁਆਹ ਹੋਈ ਅਤੇ ਨਾਲ ਹੀ 7-8 ਏਕੜ ਖੇਤ ਦੇ ਵਿੱਚ ਖੜੀ ਨਾੜ ਵੀ ਸੜ ਕੇ ਸੁਆਹ ਹੋ ਚੁੱਕੀ ਹੈ, ਜਿਸ ਨਾਲ ਉਸ ਦਾ ਭਾਰੀ ਨੁਕਸਾਨ ਹੋਇਆ ਹੈ। ਅੱਗ ਲੱਗਣ ਦਾ ਕੋਈ ਠੋਸ ਕਾਰਨ ਤਾਂ ਨਹੀਂ ਦੱਸਿਆ ਜਾ ਰਿਹਾ, ਪਰੰਤੂ ਸ਼ੱਕ ਪ੍ਰਗਟਾਇਆ ਗਿਆ ਹੈ ਕਿ ਖੇਤਾਂ ਦੇ ਨਾਲ ਲੱਗਦੀ ਧਾਗਾ ਫੈਕਟਰੀ ਦੇ ਵਿੱਚੋਂ ਹੀ ਅੱਗ ਦੀ ਚਿੰਗਿਆਰੀ ਉਹਨਾਂ ਦੇ ਖੇਤ ਦੇ ਵਿੱਚ ਆਈ, ਜਿਸ ਦੇ ਕਾਰਨ ਇਹ ਨੁਕਸਾਨ ਹੋਇਆ ਹੈ। ਇਸ ਦੇ ਨਾਲ ਹੀ ਇਹਨਾਂ ਖੇਤਾਂ ਦੇ ਨਾਲ ਲੱਗਦੇ ਇੱਕ ਸਕੂਲ ਦੇ ਵਿੱਚ ਵੀ ਅੱਗ ਦੇ ਭਾਂਬੜਾਂ ਦਾ ਧੂੰਆਂ ਜੋ ਸਕੂਲ ਤੱਕ ਪਹੁੰਚਿਆ, ਉਸ ਸਕੂਲ ਦੇ ਵਿੱਚ ਵੀ ਛੁੱਟੀ ਕਰਨੀ ਪਈ ਤਾਂ ਜੋ ਕਿਸੇ ਵੀ ਤਰ੍ਹਾਂ ਦੀ ਅਣਸੁਖਾਵੀਂ ਘਟਨਾ ਨਾ ਵਾਪਰ ਸਕੇ।
ਹਾਂਜੀ, ਕੀ ਨਾਮ ਆ ਤੁਹਾਡਾ, ਕਿਹੜਾ ਪਿੰਡ?
ਮੇਰਾ ਹਰਦੀਪ ਸਿੰਘ, ਪਿੰਡ ਵਾਲਿਓ ਜੀ।
ਤੇ ਅੱਗ ਲੱਗੀ ਆ, ਤੁਹਾਡਾ ਕੀ ਸੀ ਇਹ?
ਹਾਂਜੀ, ਕਣਕ ਖੜੀ ਦੀ।
ਕਿੰਨੇ ਕਿੱਲੇ?
1.75 ਕਿੱਲੇ ਨੇ ਜੀ ਇਹ।
ਤੇ ਸਾਰੀ ਫੋਕੀ?
ਹਾਂਜੀ, ਸਾਰੀ ਹੋ ਗਈ।
ਤੇ ਨਾੜ ਜਿਹੜੀ ਖੜੀ ਸੀ, ਇਹ ਕਿੱਥੇ ਸੀ?
ਇਹ ਨਾੜ ਹੈ ਨਾਲ ਦੇ ਗਵਾਂਢੀ ਦੇ ਦੀ, ਪਾਲ ਮਾਜਰੇ ਦਾ ਹੀ ਮੁੰਡਾ ਜੀ।
2 ਕਿੱਲੇ ਕਿਵੇਂ ਪਤਾ ਲੱਗਾ ਤੁਹਾਨੂੰ?
ਸਾਨੂੰ ਤਾਂ ਇਹਨਾਂ ਮੁੰਡੇ ਨੇ ਫੋਨ ਕਰਿਆ ਜੀ, ਕਹਿੰਦਾ ਵੀ ਅੱਗ ਲੱਗ ਗਈ ਕਣਕ ਨੂੰ ਜੀ।
ਉਹ ਗੱਡੀਆਂ ਲੱਗੀਆਂ ਹੋਈਆਂ ਬੁਝਾਉਣ?
ਹਾਂਜੀ।
ਤੁਹਾਡੇ ਦੋ ਹੀ ਕਿੱਲੇ ਦੀ, ਹੋਰ ਵੀ ਹੈਗੀ ਆ?
ਹਾਂਜੀ, ਤਾਂ ਇਹੀ ਨੇ ਦੋ ਜੀ।
ਸਾਰੀ ਫੋਕੀ ਜੀ?
ਹਾਂਜੀ।
ਤੇ ਹੁਣ ਕੀ ਮੰਗ ਕਰਦੇ ਹੋ?
ਮੰਗ ਕਰਦੇ ਨੂੰ ਵੀ ਮੁਆਵਜ਼ਾ ਦਿੱਤਾ ਜਾਵੇ ਜੀ।
ਕਿਹੜਾ ਪਿੰਡ ਆ ਤੁਹਾਡਾ, ਨਾਮ ਦੁਬਾਰਾ ਦੱਸ ਦਿਓ।
ਪਿੰਡ ਜੀ ਵਾਲਿਓ, ਹਰਦੀਪ ਸਿੰਘ ਜੀ।
ਜੀ। ਹਾਂਜੀ, ਕੀ ਨਾਮ ਆ ਤੁਹਾਡਾ, ਕੀ ਆਉਂਦਾ?
ਮੈਂ ਡੀਓ ਰਵਿੰਦਰ ਕੁਮਾਰ ਜੀ, ਫਾਇਰ ਬ੍ਰਿਗੇਡ ਸਮਰਾਲਾ ਤੋਂ ਜੀ।
ਤੇ ਜਿਹੜੀ ਅੱਗ ਲੱਗੀ ਆ, ਕਿੱਥੇ ਲੱਗੀ ਆ ਤੇ ਕਿੰਨਾ ਨੁਕਸਾਨ ਹੋਇਆ?
ਇਹ ਅੱਗ ਜੀ ਆਪਣੇ 20 ਕਿੱਲੇ ਕਣਕ ਦੇ ਨਾੜ ਦੇ ਕਹਿੰਦੇ ਆ ਜੀ ਤੇ 3 ਕਿੱਲੇ ਕਣਕ ਦੇ ਕਹਿ ਰਹੇ ਨੇ। ਇਹ ਆਪਣੇ ਸਕੂਲ ਆ, ਸਕੂਲ ਦੇ ਨਾਲ ਹੀ ਹੈ, ਸੈਂਟੀਨਲ ਸਕੂਲ ਦੇ ਕੋਲ।
ਸੈਂਟੀਨਲ। ਤੇ ਗੱਲ ਕਰੀਏ ਤੇ ਕਿੰਨੀਆਂ ਗੱਡੀਆਂ ਤੁਹਾਡੀਆਂ ਲੱਗ ਗਈਆਂ ਹੁਣ ਤੱਕ?
ਆਪਣੀ ਫਾਇਰ ਬ੍ਰਿਗੇਡ ਦੀ ਤਿੰਨ ਗੱਡੀਆਂ ਲੱਗ ਚੁੱਕੀਆਂ ਹੁਣ ਤੱਕ ਜੀ।
ਅੱਗ ਕਿੰਨੀ ਜ਼ਿਆਦਾ ਸੀ?
ਅੱਗ ਕਾਫੀ ਸੀਗੀ ਤੇ ਇਹਨੂੰ ਕੰਟਰੋਲ ਕਰ ਲਿਆ ਹੁਣ ਤੇ ਜਿਹੜੀ ਕੋਲ ਕਣਕ ਸੀ ਉਹਨੂੰ ਬਚਾ ਲਿਆ ਗਿਆ।
ਚੱਲ, ਨਾਲ ਕਿੰਨੇ ਕਿੱਲੇ ਕਣਕ ਖੜੀ ਸੀ?
ਨਾਲ ਕਾਫੀ ਹੈ ਜੀ, ਤੁਸੀਂ ਦੇਖਿਆ ਜਾਓ ਤਾਂ 100 ਕਿੱਲਾ ਏਕੜ ਦੇ ਉੱਪਰ ਪਈ ਖੜੀ, ਗਾਹਾਂ ਤੋਂ ਗਾਹਾਂ ਕਣਕ ਆ ਜੀ, ਉਹਨੂੰ ਬਚਾ ਲਿਆ ਜੀ।
ਠੀਕ।
ਹਾਂਜੀ, ਕੀ ਨਾਮ ਆ ਤੁਹਾਡਾ, ਕਿਹੜਾ ਪਿੰਡ ਆ?
ਮੇਰਾ ਜਗਜੀਤ ਸਿੰਘ ਭਰਸਲਾ ਜੀ।
ਤੇ ਅੱਗ ਲੱਗੀ ਹੈ ਜੀ ਅੱਜ, ਕੀ ਹੈ?
ਹਾਂਜੀ, ਇਹ ਅੱਗ ਜੀ ਫੈਕਟਰੀ ਦੇ ਵਿੱਚੋਂ ਆਈ ਆ, ਤਾਂ ਹੀ ਫੈਕਟਰੀ ਵਾਲਾ ਸਾਰਾ ਸਭ ਤੋਂ ਪਹਿਲਾਂ ਸਟਾਫ ਫੈਕਟਰੀ ਵਾਲਾ ਆਇਆ। ਉਦੋਂ ਉਹਨਾਂ ਨੇ ਸਾਰੇ ਫੋਨ ਕੀਤਾ ਆਪਣੇ ਲੋਕਾਂ ਨੂੰ ਵੀ ਤੁਸੀਂ ਆ ਜਾਓ ਫਟਾਫਟ 10 ਵਜੇ। ਉਹ ਆਟੋ ਮੂਹਰੇ ਭਜਾਉਂਦੇ ਰਹੇ ਨੇ। ਬਾਅਦ ਚ ਅਸੀਂ ਫਿਰ ਤਾਂ ਅਸੀਂ ਬਹੁਤ ਕਿਤੇ ਜਿਹੜੀ ਇਹ ਸਾਰੀ ਮੇਨ ਫੈਕਟਰੀਆਂ ਦੇ ਉੱਥੋਂ ਸਪਾਰਕ ਹੋਏ, ਨਹੀਂ ਤਾਂ ਬਾਕੀ ਲਾਈਟ ਹੈ ਹੀ ਨਹੀਂ ਕੋਈ। 24 ਘੰਟੇ ਲਾਈਟ ਬੰਦ ਆ, ਦੂਜੀ ਨਾ ਕੋਈ ਲਾਈਟ, ਨਾ ਕੋਈ ਹੋਰ ਕੋਈ ਲਾਈਟ ਉੱਪਰ ਚੱਲਦੀ ਹੈ। ਇਹ ਮੇਨ ਫਿਰ ਕਹਿ ਫੈਕਟਰੀ ਦਾ ਫੈਕਟਰੀ 'ਚ ਸਪਾਰਕ ਹੋ ਗਿਆ ਕੋਈ ਨਾ ਕੋਈ।
ਕਿੰਨੇ ਕਿੱਲੇ ਨੁਕਸਾਨੇ ਗਏ ਨੇ ਇੱਥੇ?
ਇੱਥੇ 2 ਕਿੱਲੇ ਕਣਕ ਦੀ, ਬਾਕੀ 17 18 ਕਿੱਲੇ ਲਾਣ ਜਲ ਗਿਆ।
ਅੱਛਾ ਜੀ।
ਹਾਂਜੀ।
ਔਰ ਮੰਗ ਕੀ ਕਰਦੇ ਹੋ?
ਮੰਗੇ ਵੀ ਉਹ ਜਿਹੜਾ ਜਿਹਦੀ ਕਣਕ ਲਈ ਉਹਨੂੰ ਮੁਆਵਜ਼ਾ ਮਿਲਣਾ ਚਾਹੀਦਾ, ਜਿਹਦੀ ਵਿਚਾਰੇ ਦੀ ਆ ਲਾਣ ਜਲ ਗਿਆ ਉਹਨੂੰ ਵੀ ਉਹਦਾ ਮੁਆਵਜ਼ਾ ਮਿਲਣਾ ਚਾਹੀਦਾ। ਫੈਕਟਰੀ ਦੇ ਨਾਲ ਹੋਣਾ ਚਾਹੀਦਾ। ਇਹ ਫੈਕਟਰੀ ਇਹ ਫੈਕਟਰੀ ਧਾਗਾ ਫੈਕਟਰੀ ਹੈ ਜੀ।
ਕਾਹਦੀ ਹੈ?
ਬਸ, ਹਾਂਜੀ ਹਾਂਜੀ।
ਹਾਂਜੀ, ਕੀ ਨਾਮ ਆ ਤੁਹਾਡਾ, ਕਿਹੜਾ ਪਿੰਡ?
ਨਾਮ ਸੁਖਦੇਵ ਸਿੰਘ ਜੀ, ਪਿੰਡ ਚੈਲਾ।
ਤੇ ਜਿਹੜੀ ਇਹ ਨਾਲ ਅੱਗ ਲੱਗੀ ਹੈ, ਤੁਹਾਡੇ ਖੇਤਰ ਲੱਗੀ ਹੈ?
ਹਾਂਜੀ ਹਾਂਜੀ, ਸਾਡੇ ਖੇਤਰ ਲੱਗੀ ਹੈ ਜੀ, ਆਪਣੇ ਉਹ ਫੈਕਟਰੀ ਦੇ ਕੋਲੋਂ ਲੱਗੀ ਹੈ ਜੀ, ਫੈਕਟਰੀ ਦੇ ਮੁੱਢੋਂ। ਉਹਨਾਂ ਦੇ ਵਰਕਰ ਸਾਰੇ ਹੀ ਬੁਝਾ ਰਹੇ ਸੀਗੇ ਜੀ, ਉੱਥੇ ਕੋਈ ਭਈਏ ਨੇ ਅੱਗ ਲਾਈ ਹੈ ਜੀ ਇਹਨਾਂ ਦੇ ਖੂੰਜੇ।
ਫੈਕਟਰੀ ਵਾਲਿਆਂ ਦਾ ਦੋਸ਼ ਹੈ। ਕਾਹਦੀ ਫੈਕਟਰੀ ਹੈ ਜੀ ਉਹ?
ਇਹ ਧਾਗੇ ਦੀ ਫੈਕਟਰੀ ਹੈ ਜੀ।
ਤੇ ਇਹ ਕਿੰਨੇ ਕਿੱਲੇ ਨੇ ਜੀ ਇਹ?
ਇਹ ਘੱਟੋ ਘੱਟ ਜੀ 2-2.5 ਕਿੱਲੇ ਤਾਂ ਕਣਕ ਦੇ ਮੱਚ ਗਈ ਜੀ, 8-9 ਕਿੱਲੇ ਜੀ ਨਾੜ ਦੇ ਮੱਚ ਗਏ।
8-9 ਕਿੱਲੇ ਨਾਲ।
ਹਾਂਜੀ ਹਾਂ, ਇਹ ਤਾਂ ਜੀ ਹੁਣ ਫੈਕਟਰੀ ਵਾਲਿਆਂ ਨੂੰ ਦੇਣਾ ਚਾਹੀਦਾ ਜੀ, ਵਿਚਾਰੇ ਜਿਹਦੀ ਕਣਕ ਤੇ ਜਮੀ ਜਲ ਗਈ ਜੀ, ਉਹਨਾਂ ਨੂੰ ਹੁਣ ਤਾਂ ਪੈਸੇ ਦੇਣੇ ਚਾਹੀਦੇ ਨੇ ਜੀ।
ਤੇ ਤੁਸੀਂ ਇਹਦੀ ਇਤਲਾਹ ਦੇਤੀ ਉੱਪਰ ਮਹਿਕਮੇ ਨੂੰ?
ਹਾਂਜੀ, ਹੁਣ ਦਿੰਨੇ ਆ ਜੀ, ਦਵਾਂਗੇ ਇਤਲਾਹ। ਹੁਣ ਤਾਂ ਅੱਗ ਬੁਝਾ ਕੇ ਹਟਿਆ ਜੀ ਅਜੇ ਆ, ਹੁਣ ਦਿੰਨੇ ਆ ਜੀ ਇਤਲਾਹ।
ਠੀਕ ਹੈ।
ਹਾਂਜੀ ਹਾਂ।